ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 72ਵਾਂ ਦਿਨ ਤੇ ਅੱਜ ਤੁਹਾਨੂੰ ਅਸੀਂ ਦਸਤਾਰ ਸਜਾ ਕੇ ਦਿਖਾਵਾਂਗੇ Sant Jarnailsinghji khalsa bhindranwale ਵਰਗੀ ਦਸਤਾਰ, taksali dastar. ਸਭ ਤੋਂ ਪਹਿਲਾਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਤੁਹਾਡੇ ਨਾਲ ਮੈਂ, ਹੈਗੇ ਤਾਂ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਬਰਾਬਰ ਵੀ ਨਹੀਂ, ਪਰ ਮੈਂ ਤੁਹਾਨੂੰ ਸਿਰਫ ਦਸਤਾਰ ਸਜਾ ਕੇ ਦਿਖਾ ਰਿਹਾ, ਇਸ ਲਈ ਕੋਈ ਗਲਤ ਟਿੱਪਣੀ ਜਾਂ ਗਲਤ ਕਮੈਂਟ ਨਾ ਕਰਿਓ। ਉਹਨਾਂ ਵਰਗੀ ਦਸਤਾਰ ਸਜਾਉਣ ਦੇ ਲਈ ਅਸੀਂ ਨੀਚੋਂ ਜੀ 2 ਜਾਂ 1.75 ਮੀਟਰ ਦੀ ਇੱਕ ਕੇਸਕੀ ਸਜਾਵਾਂਗੇ ਤੇ ਉੱਪਰੋਂ ਜੀ ਜਿਹੜੀ taksali dastar ਸਜਾਵਾਂਗੇ ਉਹ ਹੋਵੇਗੀ ਇਹ 6 ਮੀਟਰ ਦੀ। ਦੋਨਾਂ ਦਾ ਕੱਪੜਾ ਫੁੱਲ ਵੈਲ ਹੈ। ਉਸ ਤੋਂ ਪਹਿਲਾਂ ਅਸੀਂ ਥੋੜ੍ਹਾ ਜਿਹਾ ਕੱਪੜੇ ਨੂੰ ਗਿੱਲਾ ਕਰਾਂਗੇ ਦੋਨਾਂ ਸਾਈਡਾਂ ਤੋਂ, ਜਿਸ ਤਰੀਕੇ ਨਾਲ ਅਸੀਂ ਦਸਤਾਰ ਨੂੰ ਕਰਦੇ ਹੀ ਹੁੰਦੇ ਹਾਂ। ਜ਼ਿਆਦਾ ਗਿੱਲਾ ਨਹੀਂ ਕਰਨਾ ਕਿਉਂਕਿ ਕੱਪੜਾ ਇਹ ਫੁੱਲ ਵੈਲ ਆ ਤੇ ਉੱਪਰੋਂ ਜੀ ਥੋੜ੍ਹਾ ਹਲਕਾ ਹੁੰਦਾ ਕੱਪੜਾ, ਬਸ ਥੋੜ੍ਹਾ ਆਪਣੀ ਜਗ੍ਹਾ 'ਤੇ ਬਿਠਾਉਣ ਲਈ ਅਸੀਂ ਗਿੱਲਾ ਕਰ ਰਹੇ ਹਾਂ। ਦਸਤਾਰ ਸਜਾ ਕੇ ਤੁਹਾਨੂੰ ਅਸੀਂ ਆਪਣੇ ਤਰੀਕੇ ਨਾਲ ਦਿਖਾਵਾਂਗੇ, ਇਸ ਲਈ ਵੀਡੀਓ ਨੂੰ ਦੇਖਿਓ ਅਤੇ ਧਿਆਨ ਨਾਲ ਦੇਖ ਕੇ ਸਮਝਿਓ ਚੀਜ਼ਾਂ ਨੂੰ। ਪਹਿਲਾਂ ਤਾਂ ਅਸੀਂ ਇੱਕ ਸਾਈਡ ਤੋਂ ਫੜ ਕੇ ਇਸ ਤਰੀਕੇ ਨਾਲ ਦਸਤਾਰ ਦੀ ਪੂਣੀ ਕਰ ਲੈਣੀ ਹੈ। ਦੇਖੋ ਐਦਾਂ ਖੋਲ੍ਹ ਲਿਓ, ਖੋਲ੍ਹ ਕੇ ਇਕੱਠਾ ਕਰ ਲਿਓ ਸਾਰੇ ਕੱਪੜੇ ਨੂੰ, ਇੱਕ ਤਹਿ ਮਾਰ ਲਿਓ। ਇਹਦੇ ਨਾਲ ਤੁਹਾਨੂੰ ਆਈਡੀਆ ਹੋ ਜਾਵੇਗਾ ਕਿ ਦਸਤਾਰ ਤੁਸੀਂ ਕਿਹੜੇ ਹਿੱਸੇ ਤੋਂ ਬੰਨ੍ਹਣੀ ਸ਼ੁਰੂ ਕਰਨੀ ਹੈ। ਤੇ ਜੇਕਰ ਮੇਰੇ ਵੀਰੋ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਅਤੇ ਦੁਮਾਲਾ ਸਾਹਿਬ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਤੇ ਜਿਹੜੇ ਵੀਰ ਪਹਿਲੀ ਵਾਰ ਜੁੜੇ ਨੇ ਉਹ ਵੀਡੀਓ ਪੂਰੀ ਜ਼ਰੂਰ ਦੇਖਣ ਤਾਂ ਜੋ ਉਹ ਵੀ ਦਸਤਾਰ ਸਿੱਖ ਸਕਣ ਵੀਡੀਓ ਰਾਹੀਂ। ਤੇ taksali dastar ਸਜਾਉਣ ਲਈ ਅਸੀਂ ਸੈਂਟਰ 'ਚ ਐਨ ਸਿਰ ਦੇ ਵਿਚਕਾਰ ਜੂੜਾ ਸਾਹਿਬ ਕਰਾਂਗੇ, ਠੀਕ ਹੈ ਜੀ। ਜਿਸ ਪ੍ਰਕਾਰ ਮੈਂ ਕਰ ਰਿਹਾ ਇਸੇ ਪ੍ਰਕਾਰ ਤੁਸੀਂ ਵੀ ਕਰਨਾ ਆ। ਫਿਰ ਨਾਲ ਕੰਘਾ ਸਾਹਿਬ ਨੂੰ ਰੱਖ ਦੇਣਾ ਹੈ ਸੈਂਟਰ ਦੇ ਵਿੱਚ ਇਸ ਤਰੀਕੇ ਨਾਲ ਕੇਸਾਂ ਦੇ ਵਿੱਚ। ਤੇ ਉਸ ਤੋਂ ਉਪਰੰਤ ਤੁਸੀਂ ਜਿਹੜੀ ਆਪਾਂ ਇਹ 1.75 ਮੀਟਰ ਦੀ ਕੇਸਕੀ ਆ ਇਹਨੂੰ ਸਜਾਉਣਾ ਸ਼ੁਰੂ ਕਰਾਂਗੇ। ਇੱਕ ਪੱਲਾ ਅੰਦਰ ਕਰਕੇ ਤੁਸੀਂ ਪਹਿਲਾਂ ਜੀ ਕੋਰਨਰ ਬਣਾ ਕੇ ਪਿੱਛੋਂ ਜੀ ਇਸ ਤਰੀਕੇ ਨਾਲ ਲੈ ਕੇ ਆਉਣਾ ਆ। ਦੇਖੋ ਮੈਂ ਤੁਹਾਨੂੰ ਪਿੱਛੋਂ ਜੀ ਘੁੰਮ ਕੇ ਦਿਖਾਊਂਗਾ। ਇਸ ਤਰੀਕੇ ਨਾਲ ਸੱਜੇ ਹੱਥ ਨਾਲ ਕੱਪੜਾ ਇਕੱਠਾ ਕਰ ਲਿਓ, ਪਿੱਛੋਂ ਜੀ ਕੇਸਾਂ ਨੂੰ ਅੰਦਰ ਕਰਕੇ ਚੰਗੀ ਤਰ੍ਹਾਂ ਇਹਨੂੰ ਖੱਬੇ ਪਾਸਿਓਂ ਜੀ ਘੁਮਾ ਕੇ ਇਸ ਤਰੀਕੇ ਨਾਲ ਪਿੱਛੇ ਲੈ ਕੇ ਜਾਣਾ ਤੇ ਸੱਜੇ ਲੜ ਨੂੰ ਇਸ ਤਰੀਕੇ ਨਾਲ ਘੁਮਾ ਦੇਣਾ ਆ। ਪਹਿਲਾਂ ਤਾਂ ਅਸੀਂ ਨੀਚੋਂ ਜੀ ਐਜ਼ ਏ ਬੇਸ ਬੰਨਾਂਗੇ ਕੇਸਕੀ ਨੂੰ, ਬਾਕੀ ਬਚਦੇ ਪੱਲੇ ਨੂੰ ਨਾਲ ਨਾਲ ਪੂਣੀ ਕਰਕੇ ਅਸੀਂ ਅੰਦਰ ਕਰ ਦੇਣਾ ਆ। ਇਸ ਤਰੀਕੇ ਨਾਲ ਤੁਸੀਂ ਵੀ ਕਰ ਸਕਦੇ ਹੋ। ਗੋਲ taksali dastar ਹੋਵੇਗੀ, ਸਿੰਪਲ ਤਰੀਕੇ ਨਾਲ ਸਜਾਣੀ ਹੈ, ਬੜੇ ਹੀ ਪਿਆਰ ਨਾਲ ਸਜਾਣੀ ਹੈ ਦਸਤਾਰ, ਜ਼ਿਆਦਾ ਕਾਹਲੀ ਨਹੀਂ ਕਰਨੀ ਦਸਤਾਰ ਸਜਾਉਣ ਦੇ ਲਈ। ਪੂਰੀ ਹੀ ਸੋਬਰ ਦਸਤਾਰ ਹੋਵੇਗੀ। ਇਹਨੂੰ ਸਜਾਉਣ ਲਈ ਪਹਿਲਾਂ ਤੁਸੀਂ ਕੇਸਗੀ ਨੂੰ ਥੋੜ੍ਹਾ ਜਿਹਾ ਜ਼ਿਆਦਾ ਮਜ਼ਬੂਤੀ ਨਾਲ ਸਜਾ ਲੈਣਾ ਆ ਤਾਂ ਜੋ ਜਦੋਂ ਅਸੀਂ ਗੋਲ taksali dastar ਸਜਾਉਣੀ ਸ਼ੁਰੂ ਕਰੀਏ ਤਾਂ ਕੇਸਕੀ ਨੀਚੇ ਬੇਸ ਦਾ ਕੰਮ ਕਰੇ। ਇਸ ਲਈ ਕੇਸਕੀ ਨੂੰ ਥੋੜ੍ਹਾ ਮਜ਼ਬੂਤੀ ਨਾਲ ਸਜਾਉਣਾ ਆ, ਕੱਸ ਕੇ ਸਜਾਉਣਾ ਆ ਤੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਅੰਦਰ ਕਰ ਦੇਣਾ ਹੈ। ਬਿਲਕੁਲ ਸਿੰਪਲ ਤਰੀਕੇ ਨਾਲ ਤੁਹਾਨੂੰ taksali dastar ਸਜਾ ਕੇ ਦਿਖਾਊਂਗਾ। ਅਸੀਂ ਜ਼ਿਆਦਾ ਸਫਾਈ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਅਸੀਂ ਥੋੜ੍ਹੀ ਜਿਹੀ ਲੰਬੀ ਦਸਤਾਰ ਸਜਾਣੀ ਆ ਉੱਪਰ ਨੂੰ ਤੇ ਉੱਪਰੋਂ ਜੀ ਲੜ ਨਹੀਂ ਬਣਾਉਣੇ ਹੈਗੇ। ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਇਹ ਦੇਖੋ ਸੰਪੂਰਨ ਦਸਤਾਰ ਹੈ ਇਹ 6 ਮੀਟਰ ਦੀ, ਫੁੱਲ ਵੈਲ ਕੱਪੜਾ ਆ ਤੇ ਇਹਨੂੰ ਤੁਸੀਂ ਦੇਖ ਲਓ ਧਾਗੇ ਵਾਲਾ ਹਿੱਸਾ ਅਸੀਂ ਉੱਪਰ ਰੱਖਿਆ ਹੈ, ਕੰਨੀ ਵਾਲਾ ਹਿੱਸਾ ਖੱਬੇ ਪਾਸੇ ਰੱਖਿਆ ਹੈ। ਤੇ ਹੁਣ ਅਸੀਂ ਧਾਗੇ ਵਾਲੇ ਹਿੱਸੇ ਨੂੰ ਥੋੜ੍ਹਾ ਜਿਹਾ ਅੰਦਰ ਕਰ ਦੇਵਾਂਗੇ ਤਾਂ ਜੋ ਪਿੱਛੇ ਖਿੱਚਵਾਂ ਹਿੱਸਾ ਆਵੇ। ਸਿਰ ਢੱਕ ਲੈਣਾ ਪਹਿਲਾਂ ਹੀ।
ਤੇ ਖੱਬੇ ਪਾਸੇ ਜਿੰਨਾ ਕੁ ਤੁਹਾਨੂੰ ਸਹੀ ਲੱਗਦਾ ਕੱਪੜਾ, ਜਿਹਦੇ ਹਿਸਾਬ ਨਾਲ ਤੁਹਾਡੀ ਦਸਤਾਰ ਦਾ ਲੜ ਪੂਰਾ ਆ ਜਾਵੇ, ਉਸ ਹਿਸਾਬ ਨਾਲ ਇਸ ਤਰੀਕੇ ਨਾਲ ਲੜ ਨੂੰ ਤੁਸੀਂ ਪਿੱਛੇ ਲੈ ਜਾਣਾ ਹੈ। ਸੱਜੇ ਪਾਸਿਓਂ ਇਸ ਪੱਲੇ ਨੂੰ ਅੰਦਰ ਲੈ ਕੇ ਆਉਣਾ ਹੈ, ਪਿੱਛੇ ਤੱਕ ਇਸ ਲੜ ਨੂੰ ਤੁਸੀਂ ਅੰਦਰ ਕਰ ਦੇਣਾ ਹੈ। ਪਹਿਲਾ ਲੜ ਤੁਸੀਂ ਨੀਚੇ ਚੰਗੀ ਤਰੀਕੇ ਨਾਲ ਇਸ ਤਰ੍ਹਾਂ ਘੁਮਾ ਕੇ ਰੱਖ ਲੈਣਾ ਹੈ ਤੇ ਇਹਦੇ ਨਾਲ ਅਸੀਂ ਸਿਰ ਨੂੰ ਦੋਹਰਾ ਢਕਾਂਗੇ, ਕਿਉਂਕਿ ਸਾਡਾ ਉੱਪਰਲੇ ਹਿੱਸੇ ਤੋਂ ਜਿਹੜਾ ਔਰੇਂਜ ਕਲਰ ਦਾ ਅਸੀਂ ਕੇਸਕੀ ਨੂੰ ਸਜਾਇਆ ਹੋਇਆ ਨਾ, ਜਿਹੜੀ ਕੇਸਕੀ ਸਜਾਈ ਹੈ, ਉਹਨੂੰ ਚੰਗੀ ਤਰ੍ਹਾਂ ਲੁਕੋ ਦਈਏ ਦਸਤਾਰ ਦੇ ਨੀਚੇ। ਉੱਪਰੋਂ ਸਿੰਗਲ ਕੱਪੜੇ 'ਚੋਂ ਝਾਤੀ ਨਾ ਮਾਰੇ। ਕੱਪੜੇ ਨੂੰ ਪਿੱਛੇ ਚੰਗੀ ਤਰ੍ਹਾਂ ਖੋਲ੍ਹ ਕੇ ਇਸ ਤਰੀਕੇ ਨਾਲ ਅੰਦਰ ਕਰ ਦੇਣਾ ਆ। ਇਹਦੇ ਨਾਲ ਜਿਹੜਾ ਤੁਹਾਡਾ ਸਿਰ ਆ ਡਬਲ ਢੱਕਿਆ ਜਾਊਗਾ ਤੇ ਹੋਰ ਮਜ਼ਬੂਤੀ ਆਵੇਗੀ ਉੱਪਰਲੇ ਹਿੱਸੇ ਤੇ। ਤੇ ਚੰਗੀ ਤਰ੍ਹਾਂ ਢਿੱਲੇ ਕੱਪੜੇ ਨੂੰ ਅੰਦਰ ਕਰ ਦਿਓ ਇਸ ਲੜ ਦੇ, ਤੇ ਉਸ ਤੋਂ ਬਾਅਦ 'ਚੋਂ ਪੇਚ ਨੂੰ ਤੁਸੀਂ ਘੁਮਾ ਲੈਣਾ ਆ। ਹੁਣ ਅਸੀਂ ਦਸਤਾਰ ਸਜਾਣੀ ਹੈ, ਨਾਲ ਨਾਲ ਪੂਣੀ ਕਰਨੀ ਹੈ ਤੇ ਨਾਲ ਨਾਲ ਤੁਹਾਨੂੰ ਦਸਤਾਰ ਦੇ ਲੜ ਲਗਾ ਕੇ ਦਿਖਾਵਾਂਗੇ। ਦੋਨੋਂ ਪੱਲੇ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਦੇਖ ਲਓ ਕਿੱਦਾਂ ਖੁੱਲ੍ਹਦੇ ਪਏ ਨੇ। ਉੱਪਰੋਂ ਜੀ ਲੜ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਇਸ ਜਗ੍ਹਾ ਤੋਂ, ਤਾਂ ਜੋ ਸਿਰ ਵਾਲਾ ਹਿੱਸਾ ਆਪਣੀ ਜਗ੍ਹਾ ਤੇ ਟਿਕਿਆ ਰਹੇ। ਦਸਤਾਰ ਨੂੰ ਨਾਲ ਨਾਲ ਪੂਣੀ ਕਰਕੇ ਹੀ ਸਜਾਉਣਾ ਆ। ਜਿਵੇਂ ਤੁਸੀਂ ਪੱਲੇ ਖੋਲ੍ਹੇ ਆ, ਉਸੇ ਤਰੀਕੇ ਨਾਲ ਪੂਣੀ ਕਰਦੇ ਹੋਏ ਦੋਨੋਂ ਪੱਲੇ ਬਰਾਬਰ ਕਰਕੇ ਉੱਪਰਲੇ ਪਾਸੇ ਤੁਸੀਂ ਮੋਟਾ ਜਿਹਾ ਹਿੱਸਾ ਰੱਖ ਕੇ ਨਿਚਲੇ ਹਿੱਸੇ ਤੇ ਸਿੱਧੇ ਸਿੱਧੇ ਲੜ ਲਗਾ ਦੇਣੇ ਆ। ਇਹ ਤੁਸੀਂ ਸਿੱਧੇ ਸਿੱਧੇ ਰੱਖਣੇ ਆ, ਜ਼ਿਆਦਾ ਇਹਨਾਂ 'ਚ ਵੱਟ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ ਤੁਸੀਂ। ਕੰਨ ਅੱਧੇ ਨਾਲੋਂ ਥੋੜ੍ਹੇ ਜਿਹੇ ਜ਼ਿਆਦਾ ਢੱਕਣੇ ਆ। ਦਸਤਾਰ ਤੁਹਾਡੀ ਥੋੜ੍ਹੀ ਥੋੜ੍ਹੀ ਉੱਪਰ ਜਾਵੇਗੀ ਲੜਾਂ ਦੇ ਹਿਸਾਬ ਨਾਲ, ਤੇ ਨਾਲ ਦੀ ਨਾਲ ਅਸੀਂ ਪੂਣੀ ਕਰਨੀ ਹੈ। ਦੋਨੋਂ ਪੱਲੇ ਖੋਲ੍ਹ ਕੇ ਫਿਰ ਬਰਾਬਰ ਕਰ ਦੇਣੇ ਆ। ਬਰਾਬਰ ਕਰਕੇ ਇਸ ਤਰੀਕੇ ਨਾਲ ਖਿੱਚ ਕੇ ਨਿਚਲੇ ਹਿੱਸੇ ਤੋਂ ਕੋਈ ਵੀ ਖਿੱਚਵਾਂ ਲੜ ਫੜ ਕੇ ਤੁਸੀਂ ਇਸ ਤਰੀਕੇ ਨਾਲ ਘੁਮਾਣੇ ਆ। ਪੇਚ ਆ ਜਿਹੜੇ ਤੁਹਾਡੇ ਥੋੜ੍ਹੇ ਥੋੜ੍ਹੇ ਢਿੱਲੇ, ਥੋੜ੍ਹੇ ਥੋੜ੍ਹੇ ਮਜ਼ਬੂਤ ਹੋਣੇ ਚਾਹੀਦੇ ਆ, ਖਿਸਕਣ ਵੀ ਨਾ ਤੇ ਜ਼ਿਆਦਾ ਟਾਈਟ ਵੀ ਨਹੀਂ ਲਾਣੇ, ਸਿੱਧੇ ਸਿੱਧੇ ਹੋਣ। ਆਪਾਂ ਇਹਨਾਂ ਵਿੱਚ ਵੱਟ ਨਹੀਂ ਪਾਣੇ, ਸਿੱਧਾ ਸਿੱਧਾ ਹੀ ਰੱਖਣਾ ਆ। ਇਸ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਦਸਤਾਰ ਦੀ ਪੂਣੀ ਆ, ਉਹਨੂੰ ਵੀ ਧਿਆਨ ਦੇ ਵਿੱਚ ਰੱਖਣਾ ਆ। ਦੋਨੋਂ ਪੱਲੇ ਬਰਾਬਰ ਕਰਕੇ, ਠੀਕ ਹੈ ਮੇਰੇ ਵੀਰੋ, ਪਿਛਲੇ ਹਿੱਸੇ ਤੋਂ ਫੜ ਕੇ ਇਸ ਤਰੀਕੇ ਨਾਲ ਲੜ ਨੂੰ ਲਗਾਉਣਾ ਆ। ਸਿੱਧੇ ਸਿੱਧੇ ਲੜ ਹੋਣ, ਇਹਨਾਂ ਦੇ ਵਿੱਚ ਵੱਟ ਨਹੀਂ ਪਾਣੇ, ਜਿੱਦਾਂ ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰ ਰਿਹਾ। ਦਸਤਾਰ ਥੋੜ੍ਹੀ ਥੋੜ੍ਹੀ ਉੱਪਰ ਨੂੰ ਜਾਵੇਗੀ ਨਾ, ਅਸੀਂ ਉੱਪਰਲੇ ਹਿੱਸੇ ਤੋਂ ਅੰਦਰ ਨੂੰ ਫੋਲਡ ਕਰਨੀ ਆ ਲੜ ਹੱਲੇ, ਤੇ ਨਾਲ ਦੀ ਨਾਲ ਦਸਤਾਰ ਦੀ ਪੂਣੀ ਕਰਕੇ ਇਸ ਤਰੀਕੇ ਨਾਲ ਤੁਸੀਂ ਸਜਾਉਣਾ ਆ। ਤੇ ਇੱਕ ਹੋਰ ਗੱਲ ਕਰ ਰਿਹਾ ਵੀਰੇ ਤੁਹਾਡੇ ਨਾਲ, ਉਹ ਇਹ ਆ ਕਿ ਆਪਣੇ ਲਗਭਗ 75 ਦਿਨ ਕੰਪਲੀਟ ਹੋ ਚੱਲੇ ਨੇ ਤੇ ਆਪਣਾ ਅੱਜ 72ਵਾਂ ਦਿਨ ਆ, ਤੇ ਅੱਜ ਤੱਕ ਅਸੀਂ ਤੁਹਾਨੂੰ ਰੋਜ਼ ਅਲੱਗ-ਅਲੱਗ ਤੇ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਈਆਂ ਨੇ। ਤੇ ਮੇਰੇ ਵੀਰੋ, ਅੱਗੇ ਵੀ ਤੁਹਾਨੂੰ ਅਸੀਂ ਸਿਖਾਉਂਦੇ ਰਵਾਂਗੇ ਇਸੇ ਤਰੀਕੇ ਨਾਲ, ਸਾਡੇ ਨਾਲ ਜੁੜੇ ਰਹੋ। ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੇਕਰ ਤੁਹਾਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ ਹੁੰਦੀਆਂ ਨੇ। ਜੇ ਕੋਈ ਤੁਸੀਂ ਸੁਜੈਸ਼ਨ ਦੇਣਾ ਚਾਹੁੰਦੇ ਹੋ ਤਾਂ ਉਹ ਵੀ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਅਸੀਂ ਧਿਆਨ ਰੱਖਾਂਗੇ ਉਸ ਗੱਲ ਦਾ। ਹੁਣ ਗੱਲ ਦੁਬਾਰਾ ਦਸਤਾਰ ਦੀ ਕਰਦੇ ਹਾਂ। ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਸੀ, ਸਿੱਧੇ ਸਿੱਧੇ ਲੜ, ਦਸਤਾਰ ਥੋੜ੍ਹੀ ਜਿਹੀ ਉੱਪਰ ਨੂੰ ਗੋਲ ਜਾਂਦੀ ਹੋਈ ਨਜ਼ਰ ਆਉਣੀ ਚਾਹੀਦੀ ਆ। ਇਸੇ ਤਰੀਕੇ ਨਾਲ ਤੁਸੀਂ ਦਸਤਾਰ ਨੂੰ ਸਜਾਉਣਾ ਆ। ਦਸਤਾਰ ਤੁਹਾਡੀ ਗੋਲ ਹੋਵੇ ਉੱਪਰਲੇ ਪਾਸਿਓਂ ਵੀ, ਨਾਲ ਦੀ ਨਾਲ ਪੂਣੀ ਕਰਾਂਗੇ ਦੋਨੋਂ ਪੱਲੇ ਬਰਾਬਰ ਕਰਕੇ। ਨਿਚਲੇ ਹਿੱਸੇ ਤੋਂ ਕੋਈ ਵੀ ਜਿਹੜਾ ਲੜ ਪਿੱਛੋਂ ਜੀ ਟਾਈਟ ਆ ਰਿਹਾ, ਉਹਨੂੰ ਫੜ ਕੇ ਇਸ ਤਰੀਕੇ ਨਾਲ ਲਾਣਾ ਆ ਆਪਣੀ ਜਗ੍ਹਾ ਤੇ। ਦਸਤਾਰ ਦਾ ਜਿਹੜਾ ਲੜ ਆ, ਤੁਸੀਂ ਸਾਰੇ ਲੜ ਰੈਂਡਮਲੀ ਲਾਣੇ ਆ, ਜਿੱਦਾਂ ਕਹਿ ਲਓ ਜਿੱਦਾਂ ਤੁਹਾਡੇ ਕੋਲ ਲੜ ਬਣੇ ਸਿੱਧੇ ਸਿੱਧੇ, ਉਸੇ ਤਰੀਕੇ ਨਾਲ ਉਹਨਾਂ ਨੂੰ ਆਪਣੀ ਜਗ੍ਹਾ ਤੇ ਲਗਾ ਦੇਣਾ ਆ।
ਹੁਣ ਜਿਹੜਾ ਲੜ ਆ, ਦੇਖੋ ਤੁਸੀਂ ਉਹਨਾਂ ਦੀ ਦਸਤਾਰ ਧਿਆਨ ਨਾਲ ਦੇਖੋਗੇ ਤਾਂ ਉਹਨਾਂ ਦੀ ਦਸਤਾਰ ਦੇ ਵਿੱਚ ਪੇਚ ਉਹਨਾਂ ਦਾ ਜਿਹੜਾ ਫਰੰਟ ਤੋਂ ਖੱਬੇ ਪਾਸੇ ਨੂੰ ਥੋੜ੍ਹਾ ਜਿਹਾ ਅੰਦਰ ਜਾ ਕੇ ਉਹ ਲਗਾ ਦਿੰਦੇ ਨੇ। ਅਸੀਂ ਵੀ ਉਸੇ ਤਰੀਕੇ ਨਾਲ ਤੁਹਾਨੂੰ ਲਗਾ ਕੇ ਦਿਖਾਵਾਂਗੇ ਮੇਰੇ ਵੀਰੋ। ਸਿੱਧਾ ਕਰਕੇ ਲੜ ਨੂੰ ਥੋੜ੍ਹਾ ਜਿਹਾ ਖਿੱਚ ਕੇ ਇਸ ਤਰੀਕੇ ਨਾਲ ਇਸ ਜਗ੍ਹਾ ਦੇ ਵਿੱਚ ਅੰਦਰ ਕਰ ਦੇਣਾ ਆ ਤੇ ਇਸ ਤਰੀਕੇ ਨਾਲ ਤੁਹਾਡੀ ਦਸਤਾਰ ਆ ਜਿਹੜੀ ਉਹ ਸੰਪੂਰਨ ਹੋ ਜਾਵੇਗੀ, ਗੋਲ taksali dastar. ਠੀਕ ਹੈ ਜੀ। ਤੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਅੰਦਰ ਕਰ ਦੇਣਾ ਆ। ਧਿਆਨ ਨਾਲ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰ ਦਿਓ ਤਾਂ ਜੋ ਦਸਤਾਰ ਦੀ ਜਿਹੜੀ ਮਜ਼ਬੂਤੀ ਆ ਉਹ ਬਣੀ ਰਵੇ। ਤੇ ਦੋਨਾਂ ਸਾਈਡਾਂ ਤੋਂ ਅਸੀਂ ਦਸਤਾਰ ਨੂੰ ਗੋਲ ਕਰ ਦੇਣਾ ਹੈ। ਬਾਕੀ ਪੱਲੇ ਨੂੰ ਜਿੱਥੇ ਤੱਕ ਆਉਂਦਾ ਹੋਵੇ ਉੱਥੇ ਤੱਕ ਅੰਦਰ ਕਰ ਦੇਣਾ ਆ ਤੇ ਇਸ ਤਰੀਕੇ ਨਾਲ ਦਸਤਾਰ ਨੂੰ ਗੋਲ ਕਰ ਦੇਣਾ ਉੱਪਰੋਂ ਵੀ। ਤੇ ਦਸਤਾਰ ਦੇ ਜਿਹੜੇ ਲੜ ਆ ਉਹਨਾਂ ਨੂੰ ਤੁਸੀਂ ਐਜ਼ it is ਰਹਿਣ ਦੇਣਾ ਆ ਤੇ ਜਿਹੜੀ ਤੁਸੀਂ ਲੜ ਦੇ ਵਿੱਚ ਕੋਈ ਵੀ ਵੱਟ ਨਹੀਂ ਪਾਣੇ, ਸਾਰੀ ਹੀ ਦਸਤਾਰ 'ਚ ਲੜ ਤੁਸੀਂ ਸਿੱਧੇ ਸਿੱਧੇ ਹੀ ਰਹਿਣ ਦੇਣੇ ਆ। ਇਹ ਹੁੰਦੀ ਆ ਗੋਲ taksali dastar ਉਹਨਾਂ ਵਰਗੀ, Sant Jarnailsinghji khalsa bhindranwale ਵਰਗੀ। ਵੈਸੇ ਮੈਂ ਤੁਹਾਨੂੰ ਫੇਰ ਰਿਪੀਟ ਕਰ ਰਿਹਾ, ਬਣ ਤਾਂ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਬਰਾਬਰ ਵੀ ਨਹੀਂ ਸਕਦੇ, ਬਟ ਦਸਤਾਰ ਵੱਲ ਤੁਸੀਂ ਧਿਆਨ ਦਿਓ, ਕੋਈ ਵੀ ਇੱਦਾਂ ਦੀ ਗੱਲ ਨਾ ਕਰਿਓ ਜਿਹੜੀ ਨਾ ਤਾਂ ਤੁਹਾਨੂੰ ਕਹਿਣੀ ਚੰਗੀ ਲੱਗੇ ਨਾ ਮੈਨੂੰ ਸੁਣਨੀ ਚੰਗੀ ਲੱਗੇ। ਠੀਕ ਹੈ ਜੀ। ਹੁਣ ਤੁਹਾਨੂੰ ਦਸਤਾਰ ਦੇ ਪੂਰੇ ਦਰਸ਼ਨ ਕਰਾਵਾਂਗੇ ਜੀ ਹਰ ਇੱਕ ਹਿੱਸੇ ਤੋਂ। ਪਹਿਲਾਂ ਤਾਂ ਤੁਸੀਂ ਫਰੰਟ ਤੋਂ ਦੇਖ ਸਕਦੇ ਹੋ ਤੇ ਹੁਣ ਖੱਬੇ ਪਾਸਿਓਂ। ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੈ ਸਾਡੇ ਦੁਆਰਾ ਦਿੱਤੀ ਹੋਈ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ। ਕਮੈਂਟ ਰਾਹੀਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਹੈ ਤੇ ਕਿਹੜੀ ਚੀਜ਼ ਨਹੀਂ। ਤੇ ਇਸੇ ਤਰੀਕੇ ਨਾਲ ਸਾਨੂੰ ਸਪੋਰਟ ਕਰਦੇ ਰਹੋ। ਅਸੀਂ ਵੀ ਤੁਹਾਡੇ ਕਮੈਂਟਾਂ ਦਾ ਧਿਆਨ ਰੱਖਦੇ ਹਾਂ ਕਿ ਤੁਹਾਨੂੰ ਕਿਹੜੇ ਸਟਾਈਲ ਦੀ ਦਸਤਾਰ ਚਾਹੀਦੀ ਆ ਤੇ ਕਿਹੜੀ ਵੀਡੀਓ ਪਹਿਲਾਂ ਪੋਸਟ ਕਰਨੀ ਆ। ਅਸੀਂ ਕਮੈਂਟਾਂ ਦੇ ਹਿਸਾਬ ਨਾਲ ਹੀ ਪੋਸਟ ਕਰਦੇ ਹੁੰਦੇ ਆ। ਤੇ ਜੇਕਰ ਮੇਰੇ ਵੀਰੋ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਤੁਸੀਂ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।